ਦੇ ਬਾਰੇ ਕੀ ਕਹਿਣਾ?
ਹਲੀ ਕਸਰ ਹੈ ਕੋਈ? Jalandhar ਜ਼ਿਮਨੀ ਚੋਣ punjab ਦੇ ਲੋਕਾਂ ਨੇ, Jalandhar ਦੇ ਲੋਕਾਂ ਨੇ, ਵੈਸਟ ਦੇ ਲੋਕਾਂ ਨੇ ਜਿਤਾਇਆ ਔਰ ਮੈਂ ਧੰਨਵਾਦ ਕਰਦਾ ਮੇਰੀ aam aadmi party ਦੀ ਟੀਮ, ਸਾਰੇ ਜਿਹੜੇ ਬਲਾਕ ਪ੍ਰਧਾਨ, ਸ਼ਹਿਰ ਦੇ ਪ੍ਰਧਾਨ, ਐਮਸੀ ਸਾਹਿਬਾਨ, ਲੰਬੜਦਾਰ, ਚੌਧਰੀ, ਆਹ ਦੇਖੋ ਕਿੱਡੇ ਕਿੱਡੇ ਸਾਡੇ ਭਰਾ ਨੇਤਾ ਜਿਨ੍ਹਾਂ ਨੇ Jalandhar ਵੈਸਟ ਦੀਆਂ ਗਲੀਆਂ ਘਸਾਤੀਆਂ ਸਾਰਿਆਂ ਨੇ ਚੱਲ ਚੱਲ ਕੇ। ਮੈਂ ਤਾਂ ਕੋਟ ਐਂਡ ਕੋਟ ਧੰਨਵਾਦ ਕਰਦਾ। ਅਸੀਂ ਇਸੇ ਕਰਕੇ ਰਾਮ ਜੀ ਦੇ ਚਰਨਾਂ 'ਚ ਮੱਥਾ ਟੇਕਣ ਆਏ ਹਾਂ। ਅਸੀਂ ਤਾਂ ਜੈ ਸ਼੍ਰੀ ਰਾਮ ਕਰਨਾ ਵੀ ਸੱਚੇ ਪਾਤਸ਼ਾਹ ਕਿਰਪਾ ਰੱਖੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਪੰਚਾਇਤਾਂ ਦੀਆਂ ਚੋਣਾਂ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਚੋਣਾਂ, ਇਦੋਂ ਵੱਡੀ ਦਰ ਤੇ ਜਿੱਤਾਂਗੇ।
ਜੈ ਸ਼੍ਰੀ ਰਾਮ,
ਅੱਜ ਜਿਹੜਾ ਫੈਸਲਾ, ਅੱਜ ਜਿਹੜਾ punjab ਦੇ ਲੋਕਾਂ ਨੇ ਫਤਵਾ ਦਿੱਤਾ, ਉਹ ਭਗਵੰਤ ਮਾਨ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾਈ ਹੈ। ਅੱਜ ਛੋਟੇ ਵੀਰ ਅਰਵਿੰਦ ਕੇਜਰੀਵਾਲ ਨੂੰ ਯਾਦ ਕੀਤਾ punjab ਦੇ ਲੋਕਾਂ ਨੇ। ਔਰ ਇੱਕ ਧਿਆਨ ਰੱਖਿਓ, ਅੱਜ ਤੱਕ ਵੀ ਕਿਸੇ ਮੁੱਖ ਮੰਤਰੀ ਨੇ ਆਪਣਾ ਘਰ ਕਿਰਾਏ ਤੇ ਲੈ ਕੇ ਕਦੀ ਜ਼ਿਮਨੀ ਚੋਣ ਨਹੀਂ ਲੜੀ। ਅੱਜ ਮੇਰੇ ਛੋਟੇ ਭਾਈ ਨੇ ਔਰ ਸਾਡੀ ਬੱਚੀ ਨੇ, ਡਾਕਟਰ ਗੁਰਪ੍ਰੀਤ ਨੇ, ਸਾਰੀ ਟੀਮ ਨੇ, ਸਾਰੇ ਐਮਐਲਏ ਸਾਹਿਬਾਨ, ਸਾਰੇ ਵਜ਼ੀਰ ਸਾਹਿਬਾਨ ਨੇ ਮੋਰਚਾ ਸਾਂਭਿਆ ਹੋਇਆ ਸੀਗਾ। ਘਬਰਾਓ ਨਾ, ਆਉਣ ਵਾਲੇ ਸਮੇਂ 'ਚ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਜਿੱਤਾਂਗੇ। ਹੱਦ ਹੰਡਰਡ ਪਰਸੈਂਟ, ਸੌ ਪਰਸੈਂਟ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤਾਂ ਦੇ ਰਿਜ਼ਲਟ ਭਗਵੰਤ ਮਾਨ ਦੇ ਕੰਮਾਂ ਤੇ ਲੋਕ ਮੋਹਰ ਲਾਣਗੇ ਔਰ ਸਾਰੀਆਂ ਡੇਰਾਬੱਸੀ ਹਲਕੇ ਦੀਆਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਔਰ ਪੰਚਾਇਤਾਂ ਜਿੱਤ ਕੇ ਮੈਂ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਂਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਮਿਊਨਿਸਪਲ ਕਮੇਟੀਆਂ ਦੇ ਉੱਪਰ ਜਿਵੇਂ ਮੇਰੇ ਲਾਡੂ ਡੇਰਾਬੱਸੀ ਦੋਵੇਂ ਕਮੇਟੀਆਂ ਦੇ ਵਿੱਚ ਪ੍ਰਧਾਨ ਸਾਹਿਬਾਨ, ਐਮਸੀ ਸਾਹਿਬਾਨ ਨੇ ਪੂਰੀ ਮਿਹਨਤ ਕਰਕੇ ਜਿਹੜਾ Jalandhar ਵੈਸਟ 'ਚ ਕੰਮ ਕੀਤਾ, ਮੈਂ ਦਿਲੀ ਤੌਰ ਤੇ ਇਹਨਾਂ ਦਾ ਧੰਨਵਾਦ ਕਰਦਾ। ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਸ਼ਹਿਰ 'ਚ ਵੀ ਪਹਿਰਾ ਦਿੱਤਾ, Jalandhar ਵੀ ਪਹਿਰਾ ਦਿੱਤਾ, ਦੋ ਜਗ੍ਹਾ ਡਟ ਕੇ ਇਹਨਾਂ ਨੇ ਕੰਮ ਕੀਤਾ, ਡਟ ਕੇ ਮੈਂ ਇਹਨਾਂ ਦੇ ਨਾਲ ਹਾਂ। ਆ ਦਿਆਂਗੇ ਦੋ ਚਾਰ ਦਿਨਾਂ 'ਚ ਇੱਕ ਹੋਰ ਵੱਡੀ ਖੁਸ਼ਖਬਰੀ ਤੁਹਾਨੂੰ, ਉਹਦੇ ਬਾਰੇ ਅੱਜ ਮੈਨੂੰ ਕਹਿਣਾ ਕੋਈ ਚੰਗਾ ਨਹੀਂ ਲੱਗਦਾ। ਬਹੁਤ ਪਰਮਾਤਮਾ ਭਲੀ ਕਰੇ। ਜੈ ਸ਼੍ਰੀ ਰਾਮ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ। ਆਮ ਆਦਮੀ ਪਾਰਟੀ ਜਿੰਦਾਬਾਦ।
ਦੇ ਬਾਰੇ ਕੀ ਕਹਿਣਾ?
ਹਲੀ ਕਸਰ ਹੈ ਕੋਈ? Jalandhar ਜ਼ਿਮਨੀ ਚੋਣ punjab ਦੇ ਲੋਕਾਂ ਨੇ, Jalandhar ਦੇ ਲੋਕਾਂ ਨੇ, ਵੈਸਟ ਦੇ ਲੋਕਾਂ ਨੇ ਜਿਤਾਇਆ ਔਰ ਮੈਂ ਧੰਨਵਾਦ ਕਰਦਾ ਮੇਰੀ aam aadmi party ਦੀ ਟੀਮ, ਸਾਰੇ ਜਿਹੜੇ ਬਲਾਕ ਪ੍ਰਧਾਨ, ਸ਼ਹਿਰ ਦੇ ਪ੍ਰਧਾਨ, ਐਮਸੀ ਸਾਹਿਬਾਨ, ਲੰਬੜਦਾਰ, ਚੌਧਰੀ, ਆਹ ਦੇਖੋ ਕਿੱਡੇ ਕਿੱਡੇ ਸਾਡੇ ਭਰਾ ਨੇਤਾ ਜਿਨ੍ਹਾਂ ਨੇ Jalandhar ਵੈਸਟ ਦੀਆਂ ਗਲੀਆਂ ਘਸਾਤੀਆਂ ਸਾਰਿਆਂ ਨੇ ਚੱਲ ਚੱਲ ਕੇ। ਮੈਂ ਤਾਂ ਕੋਟ ਐਂਡ ਕੋਟ ਧੰਨਵਾਦ ਕਰਦਾ। ਅਸੀਂ ਇਸੇ ਕਰਕੇ ਰਾਮ ਜੀ ਦੇ ਚਰਨਾਂ 'ਚ ਮੱਥਾ ਟੇਕਣ ਆਏ ਹਾਂ। ਅਸੀਂ ਤਾਂ ਜੈ ਸ਼੍ਰੀ ਰਾਮ ਕਰਨਾ ਵੀ ਸੱਚੇ ਪਾਤਸ਼ਾਹ ਕਿਰਪਾ ਰੱਖੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਪੰਚਾਇਤਾਂ ਦੀਆਂ ਚੋਣਾਂ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਚੋਣਾਂ, ਇਦੋਂ ਵੱਡੀ ਦਰ ਤੇ ਜਿੱਤਾਂਗੇ।
ਜੈ ਸ਼੍ਰੀ ਰਾਮ।
ਅੱਜ ਜਿਹੜਾ ਫੈਸਲਾ, ਅੱਜ ਜਿਹੜਾ punjab ਦੇ ਲੋਕਾਂ ਨੇ ਫਤਵਾ ਦਿੱਤਾ, ਉਹ ਭਗਵੰਤ ਮਾਨ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾਈ ਹੈ। ਅੱਜ ਛੋਟੇ ਵੀਰ ਅਰਵਿੰਦ ਕੇਜਰੀਵਾਲ ਨੂੰ ਯਾਦ ਕੀਤਾ punjab ਦੇ ਲੋਕਾਂ ਨੇ। ਔਰ ਇੱਕ ਧਿਆਨ ਰੱਖਿਓ, ਅੱਜ ਤੱਕ ਵੀ ਕਿਸੇ ਮੁੱਖ ਮੰਤਰੀ ਨੇ ਆਪਣਾ ਘਰ ਕਿਰਾਏ ਤੇ ਲੈ ਕੇ ਕਦੀ ਜ਼ਿਮਨੀ ਚੋਣ ਨਹੀਂ ਲੜੀ। ਅੱਜ ਮੇਰੇ ਛੋਟੇ ਭਾਈ ਨੇ ਔਰ ਸਾਡੀ ਬੱਚੀ ਨੇ, ਡਾਕਟਰ ਗੁਰਪ੍ਰੀਤ ਨੇ, ਸਾਰੀ ਟੀਮ ਨੇ, ਸਾਰੇ ਐਮਐਲਏ ਸਾਹਿਬਾਨ, ਸਾਰੇ ਵਜ਼ੀਰ ਸਾਹਿਬਾਨ ਨੇ ਮੋਰਚਾ ਸਾਂਭਿਆ ਹੋਇਆ ਸੀਗਾ। ਘਬਰਾਓ ਨਾ, ਆਉਣ ਵਾਲੇ ਸਮੇਂ 'ਚ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਜਿੱਤਾਂਗੇ। ਹੱਦ ਸੌ ਪਰਸੈਂਟ, ਸੌ ਪਰਸੈਂਟ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤਾਂ ਦੇ ਰਿਜ਼ਲਟ ਭਗਵੰਤ ਮਾਨ ਦੇ ਕੰਮਾਂ ਤੇ ਲੋਕ ਮੋਹਰ ਲਾਣਗੇ ਔਰ ਸਾਰੀਆਂ ਡੇਰਾਬੱਸੀ ਹਲਕੇ ਦੀਆਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਔਰ ਪੰਚਾਇਤਾਂ ਜਿੱਤ ਕੇ ਮੈਂ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਂਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਮਿਊਨਿਸਪਲ ਕਮੇਟੀਆਂ ਦੇ ਉੱਪਰ ਜਿਵੇਂ ਮੇਰੇ ਲਾਡੂ ਡੇਰਾਬੱਸੀ ਦੋਵੇਂ ਕਮੇਟੀਆਂ ਦੇ ਵਿੱਚ ਪ੍ਰਧਾਨ ਸਾਹਿਬਾਨ, ਐਮਸੀ ਸਾਹਿਬਾਨ ਨੇ ਪੂਰੀ ਮਿਹਨਤ ਕਰਕੇ ਜਿਹੜਾ ਜਲੰਧਰ ਵੈਸਟ 'ਚ ਕੰਮ ਕੀਤਾ, ਮੈਂ ਦਿਲੀ ਤੌਰ ਤੇ ਇਹਨਾਂ ਦਾ ਧੰਨਵਾਦ ਕਰਦਾ। ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਸ਼ਹਿਰ 'ਚ ਵੀ ਪਹਿਰਾ ਦਿੱਤਾ, ਜਲੰਧਰ ਵੀ ਪਹਿਰਾ ਦਿੱਤਾ, ਦੋ ਜਗ੍ਹਾ ਡਟ ਕੇ ਇਹਨਾਂ ਨੇ ਕੰਮ ਕੀਤਾ, ਡਟ ਕੇ ਮੈਂ ਇਹਨਾਂ ਦੇ ਨਾਲ ਹਾਂ। ਆ ਦਿਆਂਗੇ ਦੋ ਚਾਰ ਦਿਨਾਂ 'ਚ ਇੱਕ ਹੋਰ ਵੱਡੀ ਖੁਸ਼ਖਬਰੀ ਤੁਹਾਨੂੰ, ਉਹਦੇ ਬਾਰੇ ਅੱਜ ਮੈਨੂੰ ਕਹਿਣਾ ਕੋਈ ਚੰਗਾ ਨਹੀਂ ਲੱਗਦਾ। ਬਹੁਤ ਪਰਮਾਤਮਾ ਭਲੀ ਕਰੇ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।